ਸਤਿ ਸ੍ਰੀ ਅਕਾਲ, ਕਿਵੇਂ ਜੀ ਮੇਰੀ YouTube family? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਗੁੱਡੀ ਫੂਕਣ ਮੀਂਹ ਪੈਣ ਵਾਸਤੇ। ਇਹ ਰਸਮ ਹੈ ਵੱਡਿਆਂ ਦੀ ਕੀਤੀ ਹੋਈ ਤੇ ਉਹ ਰਸਮ ਕਰਨਗੇ ਤਾਂ ਵੱਡੇ ਹੀ, ਪਰ ਬੱਚੇ ਬੁੱਚੇ ਵੀ ਨਾਲ ਲੱਗੇ ਹੋਏ ਨੇ। ਇਹ ਫੁਲਾ ਰਹੇ ਨੇ ਗੁੱਡੀ ਵਾਸਤੇ ਗੁਬਾਰੇ ਤੇ ਇੱਧਰ ਆਪਾਂ ਗੁੱਡੀ ਵਾਸਤੇ ਸੂਟ ਸਟਿਚਿੰਗ ਕਰ ਲਈ ਹੈ ਜੀ। ਲੋ ਜੀ, ਗੁੜੀਆ ਰਾਣੀ ਕਰ ਲਈ ਆਪਾਂ ਨੇ ਤਿਆਰ, ਤੁਸੀਂ ਵੀ ਕਰ ਲਓ ਇਹਦੇ ਦਰਸ਼ਨ। ਹੁਣ ਆਪਾਂ ਨਵਾਈ ਧੋਈ ਕਰਕੇ ਇਹਦੀ ਇਹਨੂੰ ਕੱਪੜੇ ਪਾਤੇ ਜੀ। ਇਹਨੂੰ ਪਾਤਾ ਜੀ ਬਹੁਤ ਸੋਹਣਾ ਸਿਲਕ ਦਾ ਸੂਟ, ਦੇਖੋ ਜੀ। ਤੇ ਪਾਤਾ ਸੀ ਇਹਨੂੰ ਘੱਗਰਾ। ਹੁਣ ਰੱਬ ਜੀ ਨੂੰ ਇਹੀ ਦੁਆ ਕਰਨੀ ਕਿ ਸੱਚੇ ਪਾਤਸ਼ਾਹ ਮੀਂਹ ਜ਼ਰੂਰ ਪਾ ਦਿਓ। ਲਓ ਜੀ, ਬਾਕੀ ਤਾਂ ਤਿਆਰੀ ਹੋ ਗਈ ਆਪਣੀ ਔਰ ਇੱਧਰ ਪੱਕ ਰਹੇ ਨੇ ਗੁਲਗੁਲੇ ਆਪਣੇ। ਜਸ਼ਨ ਨੂੰ ਵੀ ਲਿਆਉਣਾ ਸੀ, ਰੰਗ ਤਮਾਸ਼ਾ ਦੇਖ ਲੈਂਦੀ।
ਤਾਂ ਜੇ ਪਤਾ ਲੱਗ ਜੇ ਤਾਂ ਹੁਣੇ ਆਲੂ ਦੀ ਰੋਟੀ ਕਰ ਦੂੰਗੀ।
ਇੱਧਰ ਆਪਾਂ ਇੱਕ ਦੋ ਥੰਮ ਲਾ ਲਏ, ਬਾਕੀ ਆਪਣੇ ਚੱਲ ਰਿਹਾ। ਇੱਧਰ ਇੱਕ ਕੜਾਈ ਆਪਾਂ ਨੇ ਹੋਰ ਧਰ ਲਈ। ਲੋ ਜੀ, ਆਪਾਂ ਨੂੰ ਤਾਂ ਲੱਗਦੀ ਗਰਮੀ, ਆਪਾਂ ਤਾਂ ਬਹਿ ਗਏ ਕੂਲਰ ਦੇ ਮੂਹਰੇ। ਆਪਾਂ ਨੇ ਗੁੱਡੀ ਤਿਆਰ ਕਰੀ, ਬਾਕੀ ਸਾਰੇ ਕਰਨਗੇ ਗੁਲਗੁਲੇ ਕਚੋਰੀਆਂ। ਜੋਤ ਬਾਈ, ਕੀ ਕਰਨਾ ਹੈ ਬਾਈ?
ਸਾਰੇ ਆਉਣਗੇ।
ਮੀਂਹ ਪਏਗਾ?
ਕਿ ਹਾਂ।
ਐਵੇਂ ਕਰਕੇ ਰੋਏਗਾ ਵੀ ਸਾਡੀ ਗੁੱਡੀ ਮਰ ਗਈ ਐ? ਰੋ ਕੇ ਦਿਖਾ ਫਿਰ, ਰੋ ਕੇ ਦਿਖਾਈ।
ਹੈਂ,
ਤੀਆਂ ਤੂਈਆਂ ਦਾ ਵੀ ਕਰ ਲਿਆ ਕਰ।
ਪਹਿਲਾਂ ਇੱਕ ਕੰਮ ਕਰ ਲਈਏ, ਪਹਿਲਾਂ ਮੀਂਹ ਪਾ ਲਈਏ।
ਮੀਂਹ ਤਾਂ ਆ ਹੀ ਜਾਣਾ ਹੁਣ।
ਵਾਹ ਬਈ ਵਾਹ, ਆ ਸਾਡੇ ਜਵਾਕ ਬਣਾ ਰਹੇ ਨੇ, ਇਹ ਬਣਾ ਰਹੇ ਨੇ ਗੁੱਡੀ ਦੀ ਅਰਥੀ। ਕਿੰਨਾ ਕੁ ਰਹਿ ਗਿਆ ਕੰਮ ਬਈ?
ਬਸ ਇਹਦੇ ਉੱਪਰ ਪਰਾਲੀ ਪਾ ਕੇ ਇਹਦੇ ਉੱਪਰ ਰੱਖ ਦੇਣੀ ਆਪਾਂ ਨੇ।
ਹੂੰ
ਪਰਾਲੀ ਇਹਦੇ ਨਾਲ ਪਾ ਜਾ ਇੱਕ ਡੰਡਾ ਲੈ ਜੋਤ।
ਬੱਦਲ ਤਾਂ ਬਣ ਰਿਹਾ ਜੀ। ਇੰਦਰ ਦੇਵਤਾ ਨੂੰ ਇਹੀ ਪੁਕਾਰ ਹੈ ਕਿ ਮੀਂਹ ਬਹੁਤ ਪਾਈ, ਬਹੁਤ ਮੀਂਹ ਪਾਈ ਸੱਚੇ ਪਾਤਸ਼ਾਹ।
ਡੌਗੀ ਨੂੰ ਬੁਲਾ ਲਿਆ ਨਾ ਤੈਨੂੰ। ਕਿੱਥੇ ਡੌਗੀ? ਡੌਗੀ ਫੋਲੋ ਏ ਗਾਲਾਂ ਕੱਢਣਗੇ ਯਾਰ, ਫਾਇਦਾ।
ਚੜ ਜਾਓ ਡੇਕਾਂ ਤੇ ਚੜ ਜਾਓ। ਕਹਿ ਸਹਿਜੀ ਕਿਵੇਂ ਐ?
ਕਿਉਂ ਅੱਗੇ ਹੋਣਾ? ਪਹਿਲਾਂ ਮੰਜੀ ਬਣਾ ਲਓ, ਫਿਰ ਬੋਲਾਂਗੇ। ਨਹੀਂ ਠੀਕ ਹਾਂ। ਮੈਂ ਬੋਲ ਰਹੀ ਹਾਂ। ਕੱਡਾ ਹਲਕ ਪਾੜਦੀ ਆ।
ਮਾਸੀ ਹੱਥ ਉੱਪਰ ਰੱਖ। ਨਹੀਂ, ਕੁਝ ਨਹੀਂ, ਮੇਰੇ ਨਹੀਂ ਹੱਥ ਮੱਚਦੇ। ਹੋਰ ਕਿਤੇ ਤੇਲ ਦੇ ਵਿੱਚ ਤੂੰ ਹੱਥ ਪਾ ਲਵੇਂ। ਨਾ, ਮੈਂ ਤਾਂ ਸ਼ੁਰੂ ਤੋਂ ਇੱਕ ਨੇ ਪਾਉਂਦੀ ਹੁੰਦੀ।
ਕਿਵੇਂ?
ਜਮੇ ਨਾਲ ਲਾ ਕੇ ਤੇਲ ਚ ਕੋਲ ਨੂੰ ਮਾਸੀ ਹੱਥ ਪਾਉਂਦੀ ਆ ਮਾਸੀ ਤਾਂ। ਹੋਰ।
ਤਾਂ ਹੀ ਯਾਦਗਿਰੀ ਰਹੂ ਆਪਣੀ। ਆਹ ਕੜਾਈ ਚ ਵਧੀਆ ਬਣਦੇ ਨਾ, ਖੁੱਲਾ ਭਾਂਡਾ ਖੁੱਲਾ ਹੀ ਹੁੰਦਾ। ਇਹਨਾਂ ਤੋਂ ਬੜੀ ਲੋਹੇ ਦੀ ਧਰ ਲੈਣੀ ਸੀ ਇੱਕੋ ਇਕੱਠੀ।
ਦੋ ਦੀਆਂ ਤੈਂ ਦੋ ਧਰ ਲੈਂਦੀ।
ਹੋਰ ਨਾਲੇ ਧੁੱਪੋਂ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜਾਣਾ।
ਗੁਲਗੁਲੇ ਵਧੀਆ ਪੋਲੇ ਜੇ।
ਹੂੰ
ਚੱਲ ਵਧੀਆ ਚਾਹੀਦੇ ਨੇ।
ਭਰ ਚੱਲਿਆ ਟਾਪਾ। ਇੱਕ ਅਖਬਾਰ ਹੋਰ ਲਾ ਦੇਣਾ ਸਾਈਡਾਂ ਦੇ ਨਾਲ ਹਨਾ।
ਲਾ ਦੋ ਭਾਈ, ਹੋਰ ਲਾ ਦੋ ਛੱਡਾਂ ਦੇ ਨਾਲ।
ਇਹ ਸਾਰੀਆਂ ਬੀਬੀਆਂ ਲੱਗੀਆਂ ਹੋਈਆਂ ਨੇ ਗੁਲਗੁਲੇ ਬਣਾਉਣ, ਤੇ ਗੁਲਗੁਲੇ ਬਣਾ ਕੇ ਇੱਧਰ ਅਰਥੀ ਵੀ ਤਿਆਰ ਕਰ ਦਿੱਤੀ ਹੈ ਗੁੱਡੀ ਵਾਸਤੇ, ਤੇ ਬੱਦਲ ਵੀ ਹੋਇਆ ਪਿਆ। ਸਾਰੇ ਜਣੇ ਇਹੀ ਦੁਆ ਕਰ ਰਹੇ ਨੇ ਰੱਬ ਜੀ ਅੱਗੇ ਕਿ ਸੱਚੇ ਪਾਤਸ਼ਾਹ ਮੀਂਹ ਪਾ ਦਿਓ, ਬਹੁਤ ਮੀਂਹ ਪਾਇਓ। ਬਹੁਤ ਜ਼ਿਆਦਾ ਗਰਮੀ ਵੱਟ ਵੀ ਹੋਇਆ ਪਿਆ। ਤੇ ਕੜਾਈਆਂ ਚੜੀਆਂ ਹੋਈਆਂ ਨੇ ਆਪਣੀਆਂ ਦੋ। ਤੇ ਪਹਿਲਾਂ ਕਹਿੰਦੇ ਸੀ ਮਿੱਠੀਆਂ ਰੋਟੀਆਂ, ਫਿਰ ਮਿੱਠੀਆਂ ਰੋਟੀਆਂ ਕੈਂਸਲ ਕਰਤੀਆਂ ਤੇ ਗੁਲਗੁਲੇ ਹੀ ਪੱਕ ਰਹੇ ਨੇ ਜੀ। ਬਾਕੀ ਆਪਾਂ ਤੁਹਾਨੂੰ ਬੀਬੀਆਂ ਦੇ ਰੂਬਰੂ ਕਰਾਵਾਂਗੇ ਵੀ ਇਹ ਕੀ ਰਸਮ ਹੈ, ਕੀ ਹਿਸਾਬ ਕਿਤਾਬ ਹੈ ਇਹਦਾ, ਠੀਕ ਹੈ ਜੀ। ਤੇ ਇੱਕ ਵਾਰ ਆਪਾਂ ਤੁਹਾਨੂੰ ਫੇਰ ਦਿਖਾਉਂਦੇ ਹਾਂ ਨੇੜ ਤੋਂ।
ਸਰੋਵਰ ਚ ਨਾ ਗਿਆ ਸੀ।
ਕਿ ਕੀ ਹਾਲ ਆ? ਕਿ ਅਸੀਂ ਗੁਲਗੁਲੇ ਬਣਾਉਂਦੇ ਆ। ਹਾਂ ਹਾਂ, ਸੱਚੀ।
ਇੱਧਰ ਕਹਿ ਕਹਿ- ਕਹਿ ਜਿੰਨਾ ਜਿੰਨਾ ਨੇ ਖਾਣੇ ਨੇ ਸਾਰੇ ਜਣੇ ਆ ਜਾਓ।
ਕਿ ਸਾਰੇ ਆ ਜਾਓ। ਦਾਦੀ ਕਹਿੰਦੀ ਮੂੰਹ ਕਰਕੇ ਕਹੋ। ਹਾਂ, ਕਿ ਅਸੀਂ ਗੁੱਡੀ ਫੂਕਣ ਜਾਣਾ। ਅਸੀਂ ਜਾ ਕੇ
ਬੂ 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 ਸਿਆਪਾ ਕਿਵੇਂ ਕਰੇਗਾ ਬਈ?
ਕਰਨਾ ਸਿਆਪਾ ਦੱਸ ਦੇ ਕਿ ਐਂ ਕਰਨਾ ਸਾਰਿਆਂ ਨੇ ਸਿਆਪਾ। ਐ ਨਹੀਂ ਸਿਆਪਾ ਕਿ ਮੈਂ ਹਾਏ ਬੂ ਹਾਏ ਬੂ ਕਰਕੇ ਦਿਖਾ ਦਿੰਦਾ ਸੀ। ਹਾਂ, ਕਿ ਐਂ ਕਰਨਾ ਸਾਰਿਆਂ ਨੇ, ਆ ਜਿਓ।
ਜੋਤ ਕਹਿੰਦਾ ਮੈਂ ਤਾਂ ਕਰਦਾ ਨਹੀਂ ਇੱਕਣ।
ਨਾਲ ਨਾਲ ਕੁੜਤਾ ਪਜਾਮਾ ਪਾ ਲਾ।
ਉਹ ਤਾਂ ਰੁਮਾਲ ਲੈ ਨਾ, ਮੂੰਹ ਸਾਫ਼ ਕਰਦਾ ਭੱਜ ਉੱਥੇ ਚੱਕ ਲੈ ਮੇਰੇ ਤੋਂ ਤੇਰਾ ਰੁਮਾਲ।
ਉਹ ਚੁੰਨੀ ਲੈ ਲੈ ਮੇਰੀ, ਉਹ ਉਹਦੇ ਤੇ।
ਸ਼ੁਰੂ ਕਰਦੀ ਮੈਂ।
ਇਹ ਪਰਨੇ ਪਾਵੇ ਮੈਨੂੰ ਫੇਰ।
ਹੂੰ, ਉਹ ਕਰ ਰੌਲੀ ਚੱਕ ਕੇ ਲਿਆ।
ਇੱਧਰ ਨੂੰ ਸਿਰ ਕਰੀ।
ਇੱਧਰ ਨੂੰ ਆਊ ਸਿਰ, ਇਹ ਸਿਰ ਇੱਧਰ ਨੂੰ ਆਊ। ਹੂੰ।
ਬੁਲਾ ਲਾ।
ਮੈਨੂੰ ਬੰਨ ਜੋ ਤੈਨੂੰ ਪੁੱਛ ਬੈਠ ਕੇ ਕਿ ਕੀ ਹੋ ਗਿਆ ਤੈਨੂੰ?
ਮਰ ਗਈ। ਰੋ ਰੋ ਇਹਨੂੰ ਐ ਐ ਕਰਕੇ ਰੋ। ਤੇ ਗੁੱਡੀ ਕਾਹਤੋਂ ਮਰ ਗਈ? ਪੁੱਛ ਇਹਨੂੰ ਕਾਹਤੋਂ ਮਰ ਗਈ?
ਲੈ।
ਲੈ ਪੈ ਗਿਆ ਪਾਕਾ। ਇਹ ਵੀ ਸਿਰਾ ਹੀ ਕਰਾਉਂਦੀ ਹੈ।
ਲੈ ਕਰਾ ਲਓ।
ਡੱਕੇ ਵੱਜ ਗਏ ਉਹਨਾਂ ਦੇ, ਡੱਕੇ ਡੱਕੇ ਵੱਜ ਗਏ ਉਹਨਾਂ ਦੇ ਡੱਕੇ।
ਅਬ ਜੋ ਤਾਂ ਹਟ ਜਾ। ਬਹਿ ਕੇ ਬਹਿ ਕੇ ਕਹਿ ਨੂੰ ਉੱਚੀ ਉੱਚੀ ਕਹਿ ਕਿ ਕਿ ਉੱਠ ਖੜਾ, ਕਿ ਮੈਂ ਤੈਨੂੰ ਠਾਲਦਾ, ਕਿ ਗੁੱਡੀ ਉੱਠ। ਪਿਆਰ ਨਾਲ ਕਹਿ ਤੇ ਕੀ ਹੋ ਗਿਆ?
ਰੋਂਦੀ ਉਹ ਤਾਂ ਆਪ ਰੋਂਦੀ।
ਤੂੰ ਪੱਟ ਸਿਆਪਾ ਕਰ, ਹਾਏ ਬੂ ਹਾਏ ਬੂ ਕਰ ਦੇ।
ਉੱਠ ਉੱਠ ਕਾਈਏ ਭੈਣੇ ਮੇਇਆ ਛੱਟ ਗਈ ਤੇ।
ਇਹ ਸਾਲੀ ਉੱਠ। ਸਾਰੇ ਪਾਸੇ ਦੇਖ। ਹੋ ਜਾ ਸੱਜੀ ਸੱਜੀ ਪਰ ਹੋ ਜਾ।
ਮੀਂਹ ਵੱਜ ਤੂੰ ਚੱਲੀ।
ਹਾਂ, ਕਿ ਇੰਨਾ ਮੀਂਹ ਪਾ ਦੀ।
ਮੀਂਹ ਰਾਤ ਕੇ ਹੁਣ ਇਹਨੂੰ ਮੀਂਹ।
ਚੱਲ ਅੱਜ ਕੇ।
ਰੱਜ ਕੇ ਤਾਂ ਮੀਂਹ ਪਾ ਦੀ। ਲੈ, ਇਹ ਤਾਂ ਜਾਇਆ ਕਰੀ ਜਾਊਗਾ ਬਾਰ ਬਾਰ।
ਹਾਏ, ਦੋ ਭਾਈ ਆ ਤੀ, ਇੱਕ ਭਾਈ ਆ।
ਤੇਰੀ ਮੰਮੀ ਨੂੰ ਵੀ ਕੱਢ ਲਿਆਉਣਾ। ਰੋਕ ਲਗਾ ਗੁੱਟੀਏ।
ਹਾਂ।
ਆ ਚੱਕ।
ਹੋ।
ਅਰੇ ਫੁੱਟ ਤਾਂ ਸਾਰੇ ਜਾਣਗੇ ਧੁੱਪ ਨਾਲ। ਯਾਰ, ਕਿੱਥੋਂ ਚੱਲੂਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਕਿਤੇ ਹੋਰ ਨਾ।
ਓ ਮੰਮੀ, ਰੌਲਾ ਘੱਟ ਪਾਓ, ਕੋਈ ਮਰਿਆ ਨਹੀਂਗਾ, ਵੀਡੀਓ ਮਰੀ ਆ।
ਜਾਣ ਦੇ, ਜਾਣ ਦੇ, ਕੋਈ ਨੀ। ਹੌਲੀ ਤੁਰ, ਹੌਲੀ ਹੌਲੀ ਤੁਰ, ਭਾਜੀ ਤੇਰਾ।
ਆਂਟੀ ਬਣਾ।
Pinda de vlog ਕੋਈ ਵੀਡੀਓ ਬਣਾਉਂਦੀ ਰੋਊਗੀ।
ਥੋੜੀ ਕਿੱਥੇ ਲੌਕ ਲੱਗ ਗਿਆ ਵੀਰੂ।
ਇੱਕੀ ਸੱਤਰ ਇੱਕੀ। ਚੱਲ ਯਾਰ, ਹੁਣ ਤੁਰ। ਇਹ ਬਣੇ ਬਾਜਾ।
ਵਾਲੀ ਨਹੀਂ ਚੱਲਣਾ, ਉਹ ਬਣਾਉਣੀ ਗਿੱਧਾ ਨਹੀਂ ਪਾਉਂਦੇ ਹੁਣ। ਚਲੋ ਚਲੋ, ਕੋਲੇ ਬੈਠਣਾ, ਚਲੋ ਭਾਈ, ਬੈਠਣਾ ਸੀ ਉਹਦੇ ਸਰਾਣੇ।